ਭੂਆ ਜੀ, ਭਤੀਜਿਆਂ ਦੇ ਹਿੱਸੇ ਕਿਤੇ ਖਾਣੇ ਸੌਖੇ ਪਏ ਆ? ਕਿਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਏਦਾਂ ਹੀ ਸਾਈਨ ਕਰ ਦੂਗੀ ਆ ਕੇ?
ਯਾਰ, ਜੇ ਆਪਾਂ ਜੈਸਮੀਨ ਦੀ ਥੋੜੀ ਬਹੁਤੀ ਮਦਦ ਕਰ ਦਈਏ, ਉਹਨੇ ਤਾਂ ਆਪਣੇ ਗੁਣ ਗਾਣੋਂ ਨਹੀਂ ਹਟਣਾ।
ਪਵਨ, ਤੂੰ ਐਵੇਂ ਨਾ ਸਾਡੇ ਤਿੰਨਾਂ ਦੀ ਪਰਵਾਹ ਕਰਦਾ ਰਿਹਾ ਕਰ, ਆਪਣੇ ਪਰਿਵਾਰ ਵੱਲ ਵੀ ਧਿਆਨ ਦੇ। ਉਹ ਵੀ ਸੋਚਦੇ ਹੋਣਗੇ ਕਿ ਦਿਨ ਤਿਉਹਾਰ ਹੁੰਦੇ ਨੇ, ਇਹ ਕਿੱਧਰ ਭੱਜਿਆ ਰਹਿੰਦਾ।
ਉਹ ਬੱਸ ਕਰ, ਬੱਸ ਕਰ, ਇਹ ਰੋਣ ਵਾਲੇ ਡਰਾਮੇ ਮੇਰੇ ਸਾਹਮਣੇ ਨਾ ਕਰ। ਮੈਨੂੰ ਪਤਾ ਤੇਰਾ ਦਿਓਰ ਇੱਥੇ ਕਾਦੇ ਲਈ ਆਂਦਾ ਆ।
ਭਾਬੀ, ਚਾਹੇ ਉਹਨੇ ਖਾਦੀ ਪੀਤੀ ਗੱਲ ਕਹੀ ਹੈ, ਚਾਹੇ ਉਹਨੇ ਕੋਈ ਸੋਚ ਕੇ ਗੱਲ ਕਹੀ ਹੈ, ਪਤਾ ਨਹੀਂ ਉਹਦੇ ਦਿਮਾਗ 'ਚ ਕੀ ਆਇਆ। ਇਦਾਂ ਕੱਲੀ ਇਹਦੀ ਸੋਚ ਨਹੀਂ, ਗਲੀ 'ਚ ਕਈਆਂ ਦੀ ਸੋਚ ਹੋਊਗੀ। ਹਾਲੇ ਵੀ ਤੇਰੇ ਮੂਹਰੇ ਹੱਥ ਬੰਨਦਾ, ਘਰ ਨੂੰ ਮੁੜਿਆ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ।
ਆ ਫੜ ਛੇ ਸੌ ਰੁਪਈਆ ਤੇ ਇੱਕ ਲੈ ਆਈ ਆਟੇ ਦੀ ਥੈਲੀ ਤੇ ਤਿੰਨ ਕਿਲੋ ਲੈ ਆਈ ਚੀਨੀ ਤੇ ਬਾਕੀ ਜਿਹੜੇ ਤੈਨੂੰ ਨਿਆਣਿਆਂ ਨੇ ਚੀਜ਼ ਕਹੀ ਹੈ ਨਾ, ਉਹ ਵਾਲੀ ਲੈ ਆਈ। ਤੇ ਨਾਲੇ ਆਂਦਾ ਹੋਇਆ ਉਹ ਰਾਧਿਕਾ ਜਿਸ ਪਾਰਲਰ ਦੇ ਵਿੱਚ ਜਾਂਦੀ ਹੈ ਨਾ, ਉਹ ਪਾਰਲਰ ਦੀ ਨਾਲ ਦੀ ਗਲੀ ਦੇ ਵਿੱਚ ਰਾਧਿਕਾ ਦੀ ਸਹੇਲੀ ਦਾ ਘਰ ਹੈ, ਉਹ ਉੱਥੇ ਬੈਠੀ ਹੋਈ ਏ ਤੇ ਆਂਦਾ ਹੋਇਆ ਨਾ ਉਹਨੂੰ ਲੈਂਦਾ ਆਈ।
ਕਿਉਂ ਮੰਮੀ, ਸਕੂਟਰੀ ਖੜੀ ਤਾਂ ਹੈ, ਸਕੂਟਰੀ ਤੇ ਚੱਲ ਜਾਂਦੀ। ਵੈਸੇ ਗਈ ਕਿੱਦਾਂ ਉਹ?
ਉਹਦੀ ਨਾ ਸਹੇਲੀ ਆਈ ਸੀ ਤੇ ਉਹ ਗੱਲਾਂ ਗੱਲਾਂ ਦੇ ਵਿੱਚ ਉਹਨੂੰ ਨਾਲ ਲੈ ਗਈ ਏ ਤੇ ਹੁਣ ਉਹਦੀ ਸਹੇਲੀ ਦਾ ਫੋਨ ਆਇਆ ਸੀ ਵੀ ਆਂਟੀ, ਮੈਂ ਇਸ ਟਾਈਮ ਘਰੋਂ ਬਾਹਰ ਨਹੀਂ ਨਿਕਲ ਸਕਦੀ ਤੇ ਮੈਂ ਤਾਂ ਤੈਨੂੰ ਕਿਹਾ।
ਮੰਮੀ, ਨਾਲੇ ਤੂੰ ਵੀ ਥੋੜਾ ਰਾਧਿਕਾ ਨੂੰ ਸਮਝਾ, ਜੇ ਇਹ ਟਾਈਮ ਉਹਦੀ ਸਹੇਲੀ ਘਰੋਂ ਨਹੀਂ ਨਾ ਨਿਕਲ ਸਕਦੀ, ਉਹਨੂੰ ਵੀ ਕਹਿ ਵੀ ਆਹ ਟਾਈਮ ਤੂੰ ਵੀ ਨਾ ਬਾਹਰ ਕਿਸੇ ਸਹੇਲੀ ਘਰੇ ਬੈਠਿਆ ਕਰ, ਵੀ ਆਪਦੇ ਬੱਚਿਆਂ ਨੂੰ ਉੱਪਰ ਤੂੰ ਫੋਨ ਲਾ ਕੇ ਦਿੱਤਾ ਹੈ, ਵੀ ਬੱਚਿਆਂ ਨੂੰ ਵੇਖ ਇਸ ਟਾਈਮ।
ਤੈਨੂੰ ਮੈਂ ਕਹੀ ਤਾਂ ਜਾਨੀ ਆ ਵੀ ਉਹਦੀ ਸਹੇਲੀ ਨਾ ਬਾਹਰ ਆਈ ਸੀ ਤੇ ਉਹ ਗੱਲਾਂ ਕਰਦੀ ਕਰਦੀ ਨਾਲ ਹੀ ਉਹਦੇ ਚਲੇ ਗਈ ਏ ਤੇ ਫੋਨ ਵੀ ਆਪਣਾ ਇੱਥੇ ਹੀ ਛੱਡ ਗਈ ਏ ਘਰ।
ਚਲੋ ਠੀਕ ਹੈ ਮੰਮੀ, ਤੁਸੀਂ ਉਹਦੀ ਸਹੇਲੀ ਦੇ ਫੋਨ ਤੇ ਫੋਨ ਕਰ ਦਿਓ, ਉਹਨੂੰ ਕਹੋ ਥੱਲੇ ਗੇਟ ਤੇ ਆ ਜਾ ਤੇ ਮੈਂ ਜਾ ਕੇ ਲੈ ਆਉਣਾ ਉਹਨੂੰ ਪਹਿਲਾਂ ਤੇ ਰਾਸ਼ਨ ਬਾਅਦ ਚ ਲੈ ਲਾਂਗਾ। ਤੇ ਨਾਲੇ ਇੱਕ ਗੱਲ ਹੋਰ, ਰਾਧਿਕਾ ਨੂੰ ਕਹਿ ਦਿਓ ਵੀ ਪੰਜ ਛੇ ਵਜੇ ਤੋਂ ਬਾਅਦ ਹੁਣ ਹਨੇਰਾ ਛੇਤੀ ਹੋ ਜਾਂਦਾ ਹੈ ਤੇ ਘਰੋਂ ਬਾਹਰ ਨਾ ਨਿਕਲਿਆ ਕਰੇ, ਘਰੇ ਰਿਹਾ ਕਰੇ।
ਲੈ, ਅੱਜ ਤੈਨੂੰ ਉਹਦੀ ਫਿਕਰ ਕਿੱਥੋਂ ਹੋ ਗਈ? ਉਹਨੂੰ ਤਾਂ ਤੂੰ ਟੁੱਟ ਟੁੱਟ ਪੈਣਾ। ਜਦੋਂ ਉਹ ਪੇਕੇ ਚਲ ਜਾਂਦੀ ਏ ਤੂੰ ਤਾਂ ਉਦੋਂ ਦੀ ਬਾਤ ਨਹੀਂ ਪੁੱਛਦਾ, ਅੱਜ ਬੜੀ ਫਿਕਰ ਕਰਦਾ ਪਿਆ।
ਮੰਮੀ, ਗੱਲ ਪਤਾ ਕੀ ਹੈ, ਲੋਕੀ ਰਿਸ਼ਤਾ ਬਣਾਉਂਦੇ ਹੋਰ ਹੈ ਤੇ ਰੱਖਦੇ ਕੁਝ ਹੋਰ ਹੈ, ਤੇ ਟਾਵੇਂ ਟਾਵੇਂ ਹੀ ਹੁੰਦੇ ਨੇ ਵੀ ਜਿਨ੍ਹਾਂ ਨੇ ਰਿਸ਼ਤੇ ਨੂੰ ਜੋ ਨਾਮ ਦਿੱਤਾ ਹੁੰਦਾ ਹੈ, ਉਹ ਉਦਾਂ ਹੀ ਨਿਭਾਉਂਦੇ ਨੇ। ਮੈਂ ਨਹੀਂ ਚਾਹੁੰਦਾ ਕਿ ਰਾਧਿਕਾ ਛੇ ਵਜੇ ਤੋਂ ਬਾਅਦ ਹਨੇਰੇ 'ਚ ਬਾਹਰ ਰਹਿੰਦੀ ਹੈ ਤੇ ਉਹਨੂੰ ਕੋਈ ਬਦਨਾਮ ਕਰੇ ਜਾਂ ਉਹਦੇ ਤੇ ਕੋਈ ਗਲਤ ਉਂਗਲ ਚੱਕੇ। ਮੈਂ ਤਾਂ ਇਹ ਇਲਜ਼ਾਮ ਲੈ ਚੁੱਕਾ ਆਪਣੇ ਸਿਰ, ਪਰ ਉਹਨੂੰ ਨਾ ਕੋਈ ਕੁਛ ਕਵੇ। ਘਰ 'ਚ ਦੋ ਭਾਂਡੇ ਹੁੰਦੇ ਨੇ, ਖੜਕਦੇ ਹੀ ਰਹਿੰਦੇ ਨੇ। ਰਾਧਿਕਾ ਨਾਲ ਮੇਰੀ ਅਣਬਣ ਚੱਲਦੀ ਹੋਈ ਰਹਿਣੀ ਹੈ, ਪਤਾ ਨਹੀਂ ਕਦੋਂ ਠੀਕ ਹੋਊਗੀ। ਪਰ ਘਰ ਦੇ ਵਿੱਚ ਅਸੀਂ ਆਪਸ 'ਚ ਲੜ ਸਕਦੇ ਹਾਂ, ਪਰ ਕੋਈ ਬਾਹਰਲਾ ਸਾਡੇ ਰਿਸ਼ਤੇ ਨੂੰ ਗਲਤ ਨਾਮ ਨਾ ਦੇਵੇ।
ਇਹ ਕੀ ਮੈਂ ਸੁਣਦੀ ਪਈ ਆਂ? ਬਾਹਰਲਾ ਕੋਈ ਉਂਗਲ ਨਾ ਚੱਕੇ, ਬਾਹਰਲਾ ਕੋਈ ਗਲਤ ਨਾ ਕਵੇ। ਕੀ ਗੱਲ ਹੋਈ ਹੈ ਪੁੱਤ? ਮੈਨੂੰ ਕੁਝ ਸਮਝ ਨਹੀਂ ਆਈ।
ਮੰਮੀ, ਤੁਹਾਨੂੰ ਵੀ ਪਤਾ ਹੈ ਵੀ ਜੈਸਮੀਨ ਭਾਬੀ ਨਾਲ ਰੱਬ ਨੇ ਪਹਿਲਾਂ ਹੀ ਮਾੜੀ ਕੀਤੀ ਹੋਈ ਹੈ। ਨਾ ਭਾਬੀ ਦੇ ਮਾਪਿਓ ਨੇ, ਨਾ ਹੀ ਉਹਦਾ ਕੋਈ ਭਰਾ ਹੈ। ਚਲੋ ਮਾਪਿਓ ਵਾਲੀ ਮੈਂ ਕਮੀ ਤਾਂ ਨਹੀਂ ਪੂਰੀ ਕਰ ਸਕਦਾ, ਪਰ ਭਰਾ ਵਾਲੀ ਕਮੀ ਤਾਂ ਮੈਂ ਪੂਰੀ ਕਰਦਾ ਹੀ ਪਿਆ ਵਾਂ। ਤੇ ਰੱਬ ਨੇ ਧੱਕਾ ਤਾਂ ਮੇਰੇ ਨਾਲ ਵੀ ਕੀਤਾ ਕਿ ਮੇਰੇ ਵੀ ਕੋਈ ਭੈਣ ਨਹੀਂ ਹੈਗੀ। ਇਸ ਕਰਕੇ ਮੈਂ ਜੈਸਮੀਨ ਭਾਬੀ ਨੂੰ ਆਪਣੀ ਭਾਬੀ ਨਹੀਂ ਮੰਨਦਾ, ਆਪਦੀ ਵੱਡੀ ਭੈਣ ਮੰਨਦਾ, ਤੇ ਉਹ ਮੈਨੂੰ ਆਪਣਾ ਛੋਟਾ ਭਰਾ ਮੰਨਦੀ ਹੈ। ਉਹ ਹਰ ਦਿਨ ਤਿਉਹਾਰ ਮੇਰੇ ਨਾਲ ਮਨਾਉਂਦੇ ਨੇ, ਰੱਖੜੀ ਮੇਰੇ ਬੰਨ੍ਹਦੇ ਨੇ, ਟਿੱਕਾ ਮੇਰੇ ਲਾਉਂਦੇ ਨੇ। ਪਰ ਮੇਰੇ ਇੱਕ ਗੱਲ ਪੱਲੇ ਨਹੀਂ ਪਈ ਕਿ ਲੋਕੀ ਬਿਨਾਂ ਸੋਚੇ ਸਮਝੇ ਰਿਸ਼ਤੇ ਨੂੰ ਗਲਤ ਕਿੱਦਾਂ ਜੱਜ ਕਰ ਲੈਂਦੇ ਨੇ।
ਕੀ ਹੋਇਆ ਤੈਨੂੰ? ਕਿਸੇ ਨੇ ਕੁਝ ਕਿਹਾ?
ਤੁਹਾਨੂੰ ਵੀ ਪਤਾ ਹੀ ਆ ਵੀ ਮੈਂ ਉਧਰ ਬੱਚਿਆਂ ਨੂੰ ਦੀਵਾਲੀ ਦੇਣ ਗਿਆ ਸੀ, ਫਿਰ ਟਿੱਕਾ ਵੀ ਤਾਂ ਲਵਾ ਕੇ ਆਉਣਾ ਹੀ ਸੀਗਾ ਮੈਂ। ਭਾਬੀ ਮੇਰੇ ਟਿੱਕਾ ਲਾ ਰਹੇ ਸੀਗੇ, ਅਸੀਂ ਦਿਓਰ ਭਰਜਾਈ ਬੈਠ ਕੇ ਗੱਲਾਂ ਬਾਤਾਂ ਕਰੀ ਗਏ। ਇੰਨੇ ਨੂੰ ਉਹਨਾਂ ਦਾ ਥੱਲੋਂ ਕਿਰਾਏਦਾਰ ਆਇਆ, ਉਹਨੇ ਆ ਕੇ ਸਾਡੇ ਰਿਸ਼ਤੇ ਨੂੰ ਗਲਤ ਨਾਂ ਦੇ ਦਿੱਤਾ। ਉਹ ਕਹਿੰਦਾ ਵੀ ਮੈਨੂੰ ਪਤਾ ਤੇਰਾ ਦਿਓਰ ਇੱਥੇ ਬਾਰ-ਬਾਰ ਕਿਉਂ ਆਉਂਦਾ। ਮੇਰੇ ਕੋਲ ਮੰਮੀ ਇਹ ਚੀਜ਼ ਬਰਦਾਸ਼ਤ ਨਹੀਂ ਹੋਈ ਤੇ ਮੈਂ ਉਹਦੇ ਕੰਨ ਤੇ ਲਾਤੀ।
ਹੈਂ, ਪਾਗਲ ਹੋਇਆ ਹੋਇਆ ਹੈ? ਜੇ ਉਹਦੇ ਥੱਪੜ ਮਾਰਿਆ ਹੈ, ਕੁਛ ਉਹਦੇ ਵੱਧ ਘੱਟ ਲੱਗ ਜਾਂਦੀ, ਲੈਣੇ ਦੇ ਦੇਣੇ ਪੈ ਜਾਂਦੇ। ਤੇਰਾ ਦਿਮਾਗ ਹਿੱਲਿਆ ਹੋਇਆ ਹੈ?
ਮੰਮੀ, ਇਹ ਤਾਂ ਉਹਦੇ ਮਕਾਨ ਮਾਲਕ ਨੇ ਮੇਰਾ ਹੱਥ ਫੜ ਲਿਆ, ਨਹੀਂ ਤਾਂ ਮੈਂ ਮਾਰਨ ਲੱਗਾ ਨਾ ਗਿਣਦਾ ਨਹੀਂ ਹੁੰਦਾ। ਨਾਲੇ ਉਹਦੀ ਕੀ ਔਕਾਤ ਆ ਕਿ ਸਾਡਾ ਭੈਣ ਭਰਾਵਾਂ ਦੇ ਰਿਸ਼ਤੇ ਨੂੰ ਗਲਤ ਨਾਮ ਦੇਵੇ। ਉਹ ਆਪਣੀ ਰੋਟੀ ਖਾਂਦਾ ਖਾਵੇ, ਉਹ ਆਪਣੀ ਰੋਟੀ ਖਾਂਦੇ ਉਹ ਖਾਣ। ਉਹ ਕੌਣ ਹੁੰਦਾ ਇੱਧਰ ਦਖਲਅੰਦਾਜ਼ੀਆਂ ਦੇਣ ਵਾਲਾ? ਨਾਲੇ ਆਰਵ ਅਰਨਵ ਨੂੰ ਵੀ ਗੱਲ-ਗੱਲ ਤੇ ਉਹ ਤੰਗ ਕਰਦਾ, ਟਾਂਚਾ ਉਹ ਮਾਰਦਾ, ਤੇ ਫਿਰ ਇੱਕ ਵਾਰ ਤਾਂ ਉਹਦੇ ਕੰਨ ਤੇ ਲਾਣੀ ਬਣਦੀ ਸੀ।
ਚੱਲ ਪੁੱਤ, ਮੈਂ ਤਾਂ ਮੰਨਦੀ ਆ ਵੀ ਉਹ ਤੇਰੀ ਭੈਣ ਹੈ, ਪਰ ਤੂੰ ਕਿਹਨੂੰ ਕਿਹਨੂੰ ਸਮਝਾਏਂਗਾ ਤੇ ਕਿਹਦੇ ਕਿਹਦੇ ਕੰਨ ਤੇ ਲਾਏਂਗਾ? ਲੋਕਾਂ ਦੇ ਦਿਮਾਗ 'ਚ ਨਾ ਕਚਰਾ ਭਰਿਆ ਹੈ, ਉਹ ਨਹੀਂ ਤੂੰ ਕੱਢ ਸਕਦਾ।
ਜੇ ਮੰਮੀ ਉਹਦੇ ਦਿਮਾਗ 'ਚ ਗੰਦ ਭਰਿਆ ਨਾ, ਤਾਂ ਹੀ ਹਾਲੇ ਤੱਕ ਕਿਰਾਇਆ ਤੇ ਹੀ ਰੁਲਦਾ ਪਿਆ, ਤਾਂ ਹੀ ਆਪਣਾ ਹਾਲੇ ਤੱਕ ਘਰ ਨਹੀਂ ਪਾ ਸਕਿਆ। ਪਰ ਮੰਮੀ, ਜੈਸਮੀਨ ਭਾਬੀ ਦੇ ਦਿਮਾਗ 'ਚ ਤਾਂ ਨਹੀਂ ਗੰਦ ਭਰਿਆ ਨਾ? ਉਹ ਤਾਂ ਵਿਚਾਰੀ ਸਾਡੇ ਘਰ ਦੀ ਸੁੱਖ ਹੀ ਮੰਗਦੀ ਹੈ, ਫਿਰ ਉਹ ਕਿਉਂ ਕਿਰਾਇਆ ਤੇ ਰੁਲਦੀ ਪਈ ਹੈ?
ਪੁੱਤ, ਮੈਂ ਕਿਹੜਾ ਚਾਹਨੀ ਆ ਵੀ ਜੈਸਮੀਨ ਇੱਧਰ ਉੱਧਰ ਰੁਲੇ, ਪਰ ਮੈਨੂੰ ਵੀ ਤਾਂ ਆਪਣੇ ਮੁੰਡੇ ਦੀ ਚਿੰਤਾ ਹੈ ਨਾ। ਕੀ ਪਤਾ ਉਹ ਇਹ ਬੱਚਿਆਂ ਕਰਕੇ ਜਾਂ ਜੈਸਮੀਨ ਕਰਕੇ ਉਹ ਆਂਦਾ ਨਹੀਂ ਪਿਆ, ਇਹ ਕੋਈ ਤੰਗ ਕਰਦੇ ਹੋਣ। ਅੱਜ ਤੱਕ ਉਹਨੇ ਕੋਈ ਫੋਨ ਵੀ ਨਹੀਂ ਕੀਤਾ ਮੈਨੂੰ। ਤੈਨੂੰ ਤੇ ਪਤਾ ਹੀ ਸੀ ਵੀ ਬਾਹਰ ਜਾਣ ਨੂੰ ਉਹਨੇ ਐਡੀ ਕਾਹਲੀ ਮਚਾਈ ਹੋਈ ਸੀ ਵੀ ਮੈਨੂੰ ਬਾਹਰ ਭੇਜੋ, ਬਾਹਰ ਭੇਜੋ। ਹੁਣ ਮੈਨੂੰ ਕੀ ਪਤਾ ਵੀ ਮੀਆਂ ਬੀਬੀ 'ਚ ਕੀ ਚੱਲ ਰਿਹਾ ਸੀ। ਜੇ ਹੁਣ ਮੈਂ ਉਹਨੂੰ ਇੱਥੇ ਲਿਆਨੀ ਆ ਨਾ, ਤੇ ਤੇਰਾ ਘਰ ਖਰਾਬ ਹੁੰਦਾ ਹੈ। ਤੂੰ ਕਿਉਂ ਆਪਣੇ ਪੈਰ ਤੇ ਕੁਲਹਾੜੀ ਮਾਰਨ ਲੱਗਾ ਹੋਇਆ?
ਮੈਂ ਮੰਮੀ ਬਾਹਲੀਆਂ ਗੱਲਾਂ ਨਹੀਂ ਕਰਨਾ ਚਾਹੁੰਦਾ। ਮੈਨੂੰ ਤਾਂ ਇੰਨਾ ਪਤਾ ਕਿ ਜੇ ਤੁਹਾਨੂੰ ਤੁਹਾਡੇ ਪੁੱਤ ਦਾ ਨਹੀਂ ਪਤਾ ਲੱਗਾ, ਤੁਸੀਂ ਨੂੰਹ ਨੂੰ ਨਜਾਇਜ਼ ਘਰੋਂ ਕੱਢਤਾ। ਕਾਸ਼ ਤੁਹਾਡੇ ਨਾ ਇੱਕ ਧੀ ਹੁੰਦੀ ਤੇ ਤੁਹਾਡਾ ਜਵਾਈ ਦਾ ਵੀ ਨਾ ਇਦਾਂ ਹੀ ਚੁੱਪ ਕਰਕੇ ਉਹ ਗਾਇਬ ਹੋ ਜਾਂਦਾ, ਉਹਦਾ ਕੋਈ ਅਤਾ ਪਤਾ ਨਾ ਹੁੰਦਾ, ਤੇ ਤੁਹਾਡੀ ਧੀ ਨੂੰ ਸਹੁਰਿਓ ਧੱਕੇ ਮਾਰ ਕੇ ਕੱਢ ਦਿੰਦੇ। ਫੇਰ ਤੁਹਾਨੂੰ ਤੁਹਾਡੀ ਨੂੰਹ ਦਾ ਦਰਦ ਪਤਾ ਲੱਗਣਾ ਸੀ।
ਨਾਲੇ ਮੰਮੀ, ਤੁਹਾਡੇ ਕੋਲ ਤਾਂ ਮੌਕਾ ਵੀ ਸੀਗਾ, ਸੱਸ ਦੇ ਨਾਲ ਨਾਲ ਨਾ ਆਪਦੀ ਨੂੰਹ ਦੀ ਮਾਂ ਬਣ ਜਾਂਦੇ, ਕਿਉਂਕਿ ਉਹ ਤਾਂ ਵਿਚਾਰੀ ਪਹਿਲਾਂ ਹੀ ਮਾਂ ਪਿਓ ਤੋਂ ਵਾਂਝੀ ਆ। ਜੇ ਸੱਸ ਦੇ ਨਾਲ ਨਾਲ ਉਹਦੀ ਮਾਂ ਬਣ ਜਾਂਦੇ ਨਾ, ਸ਼ਾਇਦ ਬੁਢਾਪਾ ਸੌਖਾ ਲੰਘ ਜਾਣਾ ਸੀਗਾ।
ਹੂੰ, ਬੁਢਾਪਾ ਸੌਖਾ ਲੰਘ ਜਾਣਾ ਸੀ। ਹੱਟੀ ਕੱਟੀ ਪਈ ਆਂ ਤੱਕੜੀ, ਮੇਰਾ ਬੁਢਾਪੇ ਨੂੰ ਇਹਨੂੰ ਬੜੀ ਚਿੰਤਾ ਪਈ।
ਉੱਥੇ ਬਹਿੰਦੇ ਹਾਂ।
ਚੱਲ ਬਹਿ ਜਾਂਦੇ ਕੋਈ। ਸਭ ਕੁਝ ਠੀਕ ਆ? ਸਵੇਰ ਦੀ ਗਈ ਇੰਨੀ ਗੁਰੂ ਘਰ ਜਾਣਾ, ਗੁਰੂ ਘਰ ਜਾਣਾ, ਆ ਗਏ ਹੁਣ, ਦੱਸ ਕੀ ਕੰਮ ਆ?
ਮੈਨੂੰ ਇੱਥੇ ਕੀ ਕੰਮ ਹੋਣਾ? ਇੱਥੇ ਤੇ ਬੰਦਾ ਨਾ ਉਹ ਦੋ ਮੌਕਿਆਂ ਤੇ ਆਉਂਦਾ ਵਾ, ਜਦੋਂ ਤੇ ਉਹ ਬਹੁਤ ਖੁਸ਼ ਹੋਵੇ ਤੇ ਜਦੋਂ ਉਹ ਬਹੁਤ ਦੁਖੀ ਹੋਵੇ।
ਤੂੰ ਕਿਹੜੇ ਮੌਕੇ ਤੇ ਆਈ ਆ? ਜਾਂ ਬਾਹਲੀ ਖੁਸ਼ ਆ ਤਾਂ ਆਈ ਆ ਜਾਂ ਜ਼ਿਆਦਾ ਦੁਖੀ ਆ?
ਜਿਹਦੇ ਦਰ ਤੇ ਆਪਾਂ ਬੈਠੇ ਆ ਨਾ, ਇਹਨੂੰ ਸਾਰਿਆਂ ਦੇ ਦਿਲਾਂ ਦੀ ਪਤਾ ਤੇ ਇਹਨੂੰ ਇਹ ਵੀ ਪਤਾ ਕਿ ਮੈਂ ਇੱਥੇ ਕਿਉਂ ਬੈਠੀ ਆ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਆ, ਕਿਉਂਕਿ ਤੁਸੀਂ ਵੀ ਤੇ ਮੇਰੇ ਦਿਲ ਦੀ ਜਾਣਦੇ ਹੋ ਨਾ। ਤੁਸੀਂ ਦੱਸੋ ਮੈਂ ਕਿਹੜੇ ਮੌਕੇ ਤੇ ਆਈ ਆ?
ਲਵ, ਜੇ ਕੋਈ ਗੱਲ ਹੈਗੀ ਤੇ ਦੱਸ, ਨਹੀਂ ਦੱਸਣਾ ਤੇ ਮੇਰੇ ਕੋਲ ਟਾਈਮ ਹੈਗਾ ਘੱਟ ਤੇ ਮੈਂ ਜਾਣਾ ਵਾ।
ਜ਼ਿਆਦਾ ਨਹੀਂ, ਇੱਕ ਦਿਨ ਦਾ ਟਾਈਮ ਹੈਗਾ ਤੁਹਾਡੇ ਕੋਲ ਮੇਰੇ ਲਈ। ਮੈਂ ਤੁਹਾਡੀ ਗੋਦੀ 'ਚ ਨਾ ਸਿਰ ਰੱਖ ਕੇ ਰੋਣਾ ਚਾਹੁੰਦੀ ਆ। ਜ਼ਿਆਦਾ ਨਹੀਂ, ਬਸ ਇੱਕ ਦਿਨ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤੇ ਤੁਸੀਂ ਜਾਓ। ਆ ਜਿਹੜਾ ਸਾਰੀ ਦੁਨੀਆ ਨੂੰ ਦੇਖਦਾ ਨਾ, ਮੈਂ ਇਹਦੇ ਨਾਲ ਗੱਲਾਂ ਕਰਕੇ ਰੋ ਲਾਂਗੀ। ਉਸ ਰੱਬ ਦੇ ਦਰ ਬੈਠੀ ਆ, ਝੂਠ ਨਹੀਂ ਬੋਲਦੀ। ਹਮੇਸ਼ਾ ਉਹਦੇ ਤੋਂ ਉੱਤੇ ਨਾ ਤੁਹਾਨੂੰ ਰੱਖਿਆ। ਦੁੱਖ ਤਾਂ ਮੈਂ ਉਹਨੂੰ ਵੀ ਸੁਣਾ ਸਕਦੀ ਆ, ਪਰ ਮੇਰਾ ਮਨ ਨਾ ਦੁੱਖ ਤੁਹਾਡੇ ਨਾਲ ਸਾਂਝਾ ਕਰਨ ਨੂੰ ਕਰਦਾ ਪਿਆ।
ਲਵਪ੍ਰੀਤ, ਮੈਨੂੰ ਪਤਾ ਜਦੋਂ ਪੇਕੇ ਜਾਣ ਦਾ ਤੇਰਾ ਦਿਲ ਕਰਦਾ, ਤੂੰ ਜਾ ਨਹੀਂ ਸਕਦੀ, ਤੂੰ ਫਿਰ ਇਹਨਾਂ ਦੇ ਦਰ ਤੇ ਆ ਕੇ ਮੱਥਾ ਟੇਕ ਲੈਂਦੀ ਆ, ਕਿਉਂਕਿ ਇਹਨਾਂ ਨੂੰ ਹੀ ਮਾਂ ਮੰਨਦੀ ਆ ਤੂੰ, ਇਹਨਾਂ ਨੂੰ ਹੀ ਪਿਓ ਮੰਨਦੀ ਆ ਤੇ ਇਹਨਾਂ ਨੂੰ ਰੱਬ ਮੰਨਦੀ ਆ ਤੂੰ। ਤੈਨੂੰ ਮੰਮੀ ਦੇ ਸੁਭਾਅ ਦਾ ਪਤਾ ਹੀ ਆ, ਤੈਨੂੰ ਪੇਕੇ ਜਾਣ ਨਹੀਂ ਦਿੰਦੇ ਤੇ ਉਹਦੇ ਵਿੱਚ ਮੈਂ ਵੀ ਨਹੀਂ ਕੁਛ ਕਰ ਸਕਦਾ।
ਕਹਿੰਦੇ ਜਦੋਂ ਬੰਦੇ ਦੇ ਸੱਟ ਲੱਗੀ ਹੋਵੇ ਨਾ, ਉਦੋਂ ਤੇ ਦਰਦ ਹੁੰਦਾ ਹੀ ਹੁੰਦਾ ਵਾ, ਪਰ ਜਦੋਂ ਕੋਈ ਆਪਣਾ ਸੱਟ ਦਵੇ ਨਾ, ਉਹ ਦਰਦ ਭੁੱਲਣਾ ਔਖਾ ਹੋ ਜਾਂਦਾ। ਮੰਮੀ ਦਾ ਜਿੱਦਾਂ ਦਾ ਮਰਜ਼ੀ ਬਿਹੇਵ ਹੋਵੇ, ਮੈਂ ਬਰਦਾਸ਼ਤ ਕਰ ਲਾਂਗੀ, ਪਰ ਲਾਸਟ ਮੰਥ ਤੋਂ ਨਾ ਤੁਹਾਡਾ ਬਿਹੇਵ ਚੇਂਜ ਹੋਇਆ ਪਿਆ, ਜੋ ਕਿ ਮੈਨੂੰ ਬਰਦਾਸ਼ਤ ਨਹੀਂ ਹੁੰਦਾ ਪਿਆ। ਤੁਹਾਡਾ ਮੀਤ ਦੇ ਨਾਲ ਆਉਣਾ ਜਾਣਾ, ਉਹਨੂੰ ਬਾਈਕ 'ਤੇ ਘੁਮਾਉਣਾ, ਸ਼ੋਪਿੰਗਾਂ ਕਰਾਉਣੀਆਂ, ਫਿਲਮਾਂ ਦਿਖਾਉਣੀਆਂ, ਇਹ ਚੀਜ਼ਾਂ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀਆਂ ਪਈਆਂ।
ਮੀਤ ਮੇਰੀ ਜਸਟ ਫਰੈਂਡ ਆ, ਇਹ ਵੀ ਗੱਲਾਂ 'ਚੋਂ ਗੱਲ ਆ ਕੋਈ? ਮੈਂ ਪਤਾ ਨਹੀਂ ਕਿਹੜੀ ਗੱਲ ਆ ਯਾਰ।
ਮੈਂ ਵੀ ਫਰੈਂਡ ਬਣਾ ਲਾਂ, ਫਿਲਮਾਂ ਦੇਖ ਆਉਂਦੀ ਹਾਂ, ਸ਼ੋਪਿੰਗਾਂ ਕਰ ਆਉਂਦੀ ਹਾਂ, ਬਰਦਾਸ਼ਤ ਕਰ ਲਓਗੇ? ਚਲੋ ਮੈਂ ਮੂਵੀ ਵੀ ਨਹੀਂ ਵੇਖਦੀ, ਸ਼ੋਪਿੰਗ ਕਰਨ ਵੀ ਨਹੀਂ ਜਾਂਦੀ, ਪਰ ਜਿੱਦਾਂ ਤੁਸੀਂ ਮੀਤ ਨਾਲ ਇੱਕ ਘਰ 'ਚ ਰਹਿੰਦੇ ਪਏ ਹੋ ਨਾ, ਉਹ ਵੀ ਮੇਰੇ ਨਾਲ ਰਹੂਗਾ। ਦੱਸੋ ਮਨਜ਼ੂਰ ਆ? ਜਿੱਦਾਂ ਮੀਤ ਤੁਹਾਡੇ ਮੋਢੇ 'ਤੇ ਹੱਥ ਰੱਖਦੀ ਆ, ਤੁਸੀਂ ਉਹਨੂੰ ਜੱਫੀ ਪਾਉਂਦੇ ਹੋ, ਬਾਈਕ 'ਤੇ ਤੁਹਾਡੇ ਨਾਲ ਜੁੜ ਕੇ ਬਹਿੰਦੀ ਆ, ਜੇ ਸੇਮ ਇੱਦਾਂ ਮੈਂ ਕਰਾਂ ਫੇਰ?
ਬਾਹਲੀ ਬਕਵਾਸ ਜੇ ਨਹੀਂ ਕਰ, ਮੈਂ ਕੰਨ ਤੇ ਛੱਡਣੀ। ਤੈਨੂੰ ਇੰਨਾ ਨਹੀਂ ਪਤਾ ਕਿੱਥੇ ਬੈਠੇ ਆ।
ਕਿਉਂ ਹੁਣ ਆਪਣੇ ਤੇ ਆਈ ਤੇ ਗੱਲ ਅਣਖ ਤੇ ਆ ਗਈ, ਤੇ ਮੇਰੀ ਅਣਖ, ਮੇਰੀ ਇੱਜ਼ਤ, ਮੇਰਾ ਮਾਣ ਸਤਿਕਾਰ ਵੀ ਤੁਹਾਡੇ ਨਾਲ ਆ। ਜੇ ਤੁਸੀਂ ਨਹੀਂ ਮੇਰੀ ਇੱਜ਼ਤ ਕਰੋਗੇ ਤੇ ਮੈਂ ਤੁਹਾਡੇ ਪਰਿਵਾਰ ਤੋਂ ਕੀ ਉਮੀਦ ਰੱਖ ਸਕਦੀ ਆ?
ਚੱਲ ਆ, ਬਾਹਰ ਜਾ ਕੇ ਗੱਲ ਕਰਦੇ ਆ। ਹੁਣ ਕਰ ਜਿਹੜੀ ਬਕਵਾਸ ਕਰਦੇ ਵੀ ਸੀ ਉੱਥੇ ਤੂੰ।
ਮੈਂ ਬਕਵਾਸ ਨਹੀਂ ਕਰਦੀ ਪਈ, ਮੈਂ ਤੁਹਾਨੂੰ ਨਾ ਆਪਣਾ ਦੁੱਖ ਦੱਸਿਆ। ਹੁਣ ਸਮਝਣਾ ਨਹੀਂ ਸਮਝਣਾ ਇਹ ਤੁਹਾਡੀ ਮਰਜ਼ੀ ਆ। ਨਾਲੇ ਇੱਕ ਗੱਲ ਹੋਰ ਮਨਪ੍ਰੀਤ ਜੀ, ਆਹ ਪਹਿਲੀ ਵਾਰੀ ਹੋਇਆ ਜਿਹੜਾ ਮੈਨੂੰ ਆਪਣਾ ਦੁੱਖ ਨਾ ਬੋਲ ਕੇ ਦੱਸਣਾ ਪੈ ਰਿਹਾ, ਨਹੀਂ ਤੇ ਤੁਸੀਂ ਹਮੇਸ਼ਾ ਨਾ ਮੇਰਾ ਬਿਨਾਂ ਦੱਸੇ ਦੁੱਖ ਸਮਝ ਲੈਂਦੇ ਹੋ। ਇਹ ਉਹੀ ਮਨਪ੍ਰੀਤ ਹੈ ਨਾ ਜਿਹੜਾ ਮੈਨੂੰ ਕਹਿੰਦਾ ਹੁੰਦਾ ਸੀ ਕਿ ਮੇਰੇ ਸਿਰ ਤੇ ਨਾ ਆਪਣੀ ਟੋਰ ਬਣਾ ਕੇ ਰੱਖ ਤੇ ਤੇਰੀ ਟੋਰ ਕਦੇ ਫਿੱਕੀ ਨਹੀਂ ਪੈਣ ਦਊਗਾ, ਤੇ ਤੁਸੀਂ ਜਨਾਬ ਜੀ ਅੱਜ ਰਿਸ਼ਤਾ ਹੀ ਫਿੱਕਾ ਪਾਈ ਜਾਂਦੇ ਹੋ। ਇੱਕ ਗੱਲ ਯਾਦ ਰੱਖਿਓ, ਜੇ ਸਾਰਾ ਕੁਛ ਦਸ ਬਾਰਾਂ ਦਿਨ ਹੋਰ ਚੱਲਦਾ ਰਿਹਾ ਨਾ, ਉਸ ਘਰ ਦੇ ਵਿੱਚ ਲਵਪ੍ਰੀਤ ਨਹੀਂ ਇੱਕ ਜਿਉਂਦਾ ਲਾਸ਼ ਰਹੂਗੀ।
ਭਾਜੀ, ਦਸ ਰੁਪਏ ਖੁੱਲੇ ਹੈਗੇ? ਮੇਰਾ ਚੀਜ਼ ਖਾਣ ਦਾ ਮਨ ਕਰਦਾ ਪਿਆ ਸੀ।
ਆਹ ਲੈ ਮੇਰੇ ਕੋਲ ਦਸ ਰੁਪਈਆ। ਇੱਧਰ ਆ, ਇੱਧਰ ਆ, ਗੱਲ ਸੁਣ। ਆ ਉੱਪਰਲਾ ਬਟਨ ਨਾ ਲਾ ਕੇ ਰੱਖਿਆ ਕਰ, ਜਿਹੜੇ ਫੁੱਕਰੇ ਮੁੰਡੇ ਹੁੰਦੇ ਆ ਨਾ, ਉਹ ਖੋਲ ਕੇ ਰੱਖਦੇ ਆ। ਤੂੰ ਸੋਹਣਾ ਜਿਹਾ ਮੇਰਾ ਕਾਕਾ ਹੈ, ਤੂੰ ਤਾਂ ਬਟਨ ਲਾ ਕੇ ਰੱਖਿਆ ਕਰ।
ਭਾਜੀ, ਅੱਜ ਚਿਪਸ ਖਾਣ ਦਾ ਦਿਲ ਨਹੀਂ ਕਰਦਾ ਪਿਆ, ਮੈਗੀ ਖਾਣ ਦਾ ਦਿਲ ਕਰਦਾ।
ਮੈਗੀ ਤਾਂ ਤੂੰ ਲਿਆਏਂਗਾ, ਕੱਚੀ ਤਾਂ ਨਾ ਖਾਏਂਗਾ। ਮੈਗੀ ਬਣਾਉਣ ਲਈ ਗੈਸ ਚੁੱਲ੍ਹਾ ਚਾਹੀਦਾ ਹੈ, ਜਿਹੜਾ ਸਾਡੇ ਕੋਲ ਹੈ ਨਹੀਂ।
ਭਾਜੀ, ਸਭ ਦੀ ਰਸੋਈ ਦੇ ਵਿੱਚ ਕਿੰਨਾ ਸੋਹਣਾ ਸੋਹਣਾ ਸਮਾਨ ਹੁੰਦਾ ਹੈ ਤੇ ਸਾਡੀ ਰਸੋਈ ਵਿੱਚ ਕਬਾੜ।
ਕੋਈ ਗੱਲ ਨਹੀਂ ਅਰਨਵ, ਹਰ ਤਰ੍ਹਾਂ ਦੇ ਟਾਈਮ 'ਚ ਐਡਜਸਟ ਕਰਨਾ ਪੈਂਦਾ ਹੈ।
ਚਲੋ ਠੀਕ ਹੈ ਭਾਜੀ, ਜਿੱਦਾਂ ਤੁਸੀਂ ਕਹੋ।
ਆਰਵ, ਅਰਨਵ, ਦੋਨੋਂ ਭਰਾ ਕਿਹੜੇ ਮੁੱਦੇ ਤੇ ਗੱਲ ਕਰੀ ਜਾਂਦੇ ਹੋ?
ਮੰਮੀ, ਮੈਗੀ ਖਾਣ ਦਾ ਮਨ ਕਰ ਰਿਹਾ ਸੀ। ਭਾਜੀ ਕਹਿੰਦਾ ਸਾਡੇ ਕੋਲ ਤਾਂ ਗੈਸ ਚੁੱਲ੍ਹਾ ਹੀ ਨਹੀਂ ਹੈਗਾ।
ਅਰਨਵ, ਪਹਿਲੀ ਗੱਲ ਤਾਂ ਪੁੱਤਰ ਮੈਗੀ ਨਾ ਖਾਣੀ ਨਹੀਂ ਚਾਹੀਦੀ, ਉਹ ਮੈਦੇ ਵਾਲੀ ਹੁੰਦੀ ਹੈ। ਹੁਣ ਨਾ ਮੈਨੂੰ ਤੇਰਾ ਜਵਾਬ ਵੀ ਪਤਾ ਹੈ, ਤੂੰ ਕਹੇਂਗਾ ਮੰਮੀ ਕੋਈ ਗੱਲ ਨਹੀਂ, ਆਟੇ ਵਾਲੀ ਲੈ ਆਨਾ। ਜਿੱਥੇ ਤੇਰਾ ਮਨ ਆਟੇ ਵਾਲੀ ਮੈਗੀ ਖਾਣ ਤੇ ਹੈਗਾ, ਜੇ ਤੂੰ ਕਵੇਂ ਮੈਂ ਆਪਣੇ ਹੱਥ ਦੀ ਤੈਨੂੰ ਰੋਟੀ ਬਣਾ ਕੇ ਖਵਾਵਾਂ। ਕਿੰਨਾ ਟਾਈਮ ਹੋ ਗਿਆ ਪੁੱਤਰ, ਤੁਸੀਂ ਦੋਨਾਂ ਨੇ ਨਾ ਮੇਰੇ ਹੱਥ ਦੀ ਰੋਟੀ ਨਹੀਂ ਖਾਧੀ। ਚਲੋ ਅੱਜ ਮੈਂ ਤੁਹਾਨੂੰ ਪਰੌਂਠੀਆਂ ਬਣਾ ਕੇ ਖਵਾਨੀ ਆ।
ਮੰਮੀ, ਕਿਉਂ ਝੂਠੇ ਦਿਲਾਸੇ ਦੇ ਜਾ ਰਹੇ ਹੋ ਮੁੰਡੇ ਨੂੰ? ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ, ਉਹ ਕਿਉਂ ਕਰ ਰਹੇ ਹੋ?
ਕਿਉਂ ਆਰਵ, ਏਦਾਂ ਕਿਉਂ ਨਹੀਂ ਹੋ ਸਕਦਾ? ਆ ਮਕਾਨ ਮਾਲਕ ਨੇ ਨਾ ਆਪਣੇ ਕਹਿੰਦੇ ਆ ਲੱਕੜਾਂ ਪਈਆਂ ਹੋਈਆਂ ਨੇ, ਤੁਸੀਂ ਵਰਤ ਲਓ। ਜਾਓ ਬਾਹਰੋਂ ਚਾਰ ਇੱਟਾਂ ਲੈ ਕੇ ਆਓ, ਆਪਾਂ ਚੁੱਲ੍ਹਾ ਬਣਾਉਂਦੇ ਆ ਤੇ ਰੋਟੀ ਬਣਾਉਂਦੇ ਆ। ਹੁਣ ਤੂੰ ਕਹੇਂਗਾ ਰਾਸ਼ਨ ਕਿੱਥੋਂ ਆਏਗਾ? ਆ ਬਾਹਰ ਕਰਿਆਨੇ ਵਾਲੀ ਆਂਟੀ ਹੈਗੀ ਆ ਨਾ, ਉਹ ਕਹਿੰਦੀ ਕੋਈ ਗੱਲ ਨਹੀਂ, ਤੁਸੀਂ ਮੇਰੇ ਕੋਲ ਰਾਸ਼ਨ ਚੱਕ ਲਓ ਉਧਾਰ।
ਚੱਲ ਇੱਟਾਂ ਲੈ ਕੇ ਆਈਏ।
ਜਾਓ।
ਮੰਮੀ।
ਲੈ ਪੁੱਤ, ਹੈਪੀ ਦੀਵਾਲੀ। ਸੌਰੀ, ਮੈਂ ਥੋੜਾ ਜਿਹਾ ਲੇਟ ਹੋ ਗਈ। ਨਾ ਉਦਾਂ ਕਰੀ। ਚੱਲ ਚੱਕ ਪਲੇਟ, ਲੈ ਗਿੱਲੀ ਕਰ, ਜਲਦੀ ਗਿੱਲੀ ਕਰ। ਆ ਚੱਕ ਕੇ ਚੋ ਸਰਫ ਮਾਰ ਲੈ ਦੇ ਤੇ ਤੇਜ਼ ਤੇਜ਼ ਹੱਥ ਚਲਾ। ਹੁਣ ਇਹਨੂੰ ਪੁੱਠੀ ਕਰ, ਪੁੱਠੀ ਕਰਕੇ ਮਾਰ। ਤੇਜ਼ ਮਾਰ ਲੈ, ਮੈਂ ਤੇਰੇ ਹੱਥ ਤੋੜ ਦੇਣੇ ਆ ਨਹੀਂ ਤਾਂ। ਚੱਲ ਇਹਨੂੰ ਧੋ, ਚੰਗੀ ਤਰ੍ਹਾਂ ਧੋ, ਚੰਗੀ ਤਰ੍ਹਾਂ ਸਾਫ਼ ਕਰੀ। ਸਰਫ ਚੰਗੀ ਤਰ੍ਹਾਂ ਨਿਕਲਣਾ ਚਾਹੀਦਾ ਹੈ, ਪਲੇਟ ਐ ਚਮਕਣੀ ਚਾਹੀਦੀ ਹੈ। ਪੁੱਠੀ ਕਰਕੇ ਚੰਗੀ ਤਰ੍ਹਾਂ ਧੋ। ਮੈਨੂੰ ਪਤਾ ਬੇਟਾ ਤੂੰ ਕੀ ਸੋਚ ਰਿਹਾ ਹੈ, ਪਰ ਹਰ ਵੇਲੇ ਨਾ ਇਨਸਾਨ ਇੱਕੋ ਜਿਹਾ ਨਹੀਂ ਰਹਿੰਦਾ। ਲੈ ਫੜ ਆਪਣੀ ਦੀਵਾਲੀ।
ਅਰਨਵ, ਇਹ ਉਹੀ ਆਂਟੀ ਨੇ ਜਿਨ੍ਹਾਂ ਨੇ ਤੇਰੇ ਤੋਂ ਭਾਂਡੇ ਧਵਾਏ ਸੀ?
ਹਾਂਜੀ ਬੇਟਾ, ਮੈਂ ਉਹੀ ਆਂਟੀ ਹਾਂ, ਬਟ ਉਸ ਦਿਨ ਵਾਸਤੇ ਸੌਰੀ, ਮੇਰੇ ਤੋਂ ਗਲਤੀ ਹੀ ਇੱਦਾਂ ਦੀ ਹੋ ਗਈ ਜਿਹਦਾ ਮੈਨੂੰ ਬਹੁਤ ਪਛਤਾਵਾ ਹੈ। ਜੈਸਮੀਨ, ਬਹਿ ਜਾ। ਉਸ ਦਿਨ ਤੇਰੇ ਭਾਜੀ ਨੇ ਜੋ ਮੈਨੂੰ ਥੱਪੜ ਮਾਰਿਆ ਨਾ, ਮੈਨੂੰ ਸਭ ਕੁਝ ਯਾਦ ਕਰਾਤਾ।
ਆਰਵ, ਆਂਟੀ ਨੂੰ ਪੁੱਤ ਕੁਰਸੀ ਦੇ। ਦੀਦੀ, ਦੇਖਿਆ ਮੈਂ ਕਿੱਦਾਂ ਦੇ ਹਾਲਾਤਾਂ 'ਚ ਰਹਿ ਰਹੀ ਹਾਂ। ਕਈ ਵਾਰ ਨਾ ਮੈਨੂੰ ਆਪਣੇ ਆਪ ਤੇ ਤਰਸ ਆ ਜਾਂਦਾ, ਪਰ ਪਤਾ ਨਹੀਂ ਕਿਉਂ ਤੁਹਾਨੂੰ ਪੈਸੇ ਵਾਲਿਆਂ ਨੂੰ ਗਰੀਬਾਂ ਤੇ ਤਰਸ ਹੀ ਨਹੀਂ ਆਉਂਦਾ।
ਲੈ ਪੁੱਤ, ਫੜ। ਤੂੰ ਸਹੀ ਕਿਹਾ ਜੈਸਮੀਨ, ਅਸੀਂ ਇਹ ਟਾਈਮ ਚੋਂ ਲੰਘ ਕੇ ਨਾ ਬਹੁਤ ਅੱਗੇ ਤੱਕ ਚਲੇ ਗਏ ਹਾਂ, ਇਸ ਕਰਕੇ ਆਪਣਾ ਟਾਈਮ ਭੁੱਲ ਗਏ ਹਾਂ। ਪਰ ਉਸ ਦਿਨ ਤੇਰੇ ਭਾਜੀ ਦੇ ਉਹ ਥੱਪੜ ਨੇ ਮੈਨੂੰ ਸਭ ਕੁਝ ਯਾਦ ਕਰਾਤਾ ਕਿ ਬੰਦੇ ਨੂੰ ਆਪਣਾ ਮਾੜਾ ਟਾਈਮ ਨਾ ਕਦੇ ਨਹੀਂ ਭੁੱਲਣਾ ਚਾਹੀਦਾ। ਨਾਲੇ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ ਤੇ ਮੈਂ ਰੱਬ ਦਾ ਦਿਲ ਦੁਖਾਇਆ। ਪੁੱਤ, ਮੈਨੂੰ ਮਾਫ ਕਰੀ।
ਦੀਦੀ, ਤੁਹਾਨੂੰ ਹਲੇ ਬੱਚੇ ਦਾ ਦੁੱਖ ਨਾ ਸਮਝ ਨਹੀਂ ਆਣਾ। ਇਹ ਫੀਲ ਨਾ ਤੁਹਾਨੂੰ ਉਦੋਂ ਹੋਏਗਾ ਜਦੋਂ ਤੁਹਾਡੇ ਆਪਣੇ ਬੱਚੇ ਨੂੰ ਤਕਲੀਫ ਹੋਏਗੀ। ਤਦ ਤੱਕ ਤੁਹਾਨੂੰ ਇਸ ਪੀੜ ਦਾ ਅਹਿਸਾਸ ਨਹੀਂ ਹੋਣਾ।
ਸਹੀ ਗੱਲ ਹੈ ਜੈਸਮੀਨ, ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਪਰਿਵਾਰ ਵੀ ਬਹੁਤ ਕੁਝ ਹੁੰਦਾ ਹੈ। ਮੈਨੂੰ ਇਹ ਲੱਗਦਾ ਸੀ ਮੇਰੇ ਕੋਲ ਪੈਸਾ ਹੈ ਤਾਂ ਮੈਨੂੰ ਸਭ ਕੁਝ ਹੈ। ਤੇਰੀ ਗੱਲ ਠੀਕ ਹੈ ਜੈਸਮੀਨ, ਆ ਪੈਸਾ ਨਾ ਮੇਰੀ ਸਾਰੀ ਜ਼ਰੂਰਤਾਂ ਪੂਰੀ ਕਰ ਸਕਦਾ ਹੈ, ਪਰ ਜਿਹੜੀ ਇੱਕ ਮਾਂ ਬਣਨ ਦੀ ਜ਼ਰੂਰਤ ਹੁੰਦੀ ਹੈ ਨਾ, ਉਹ ਇਹ ਪੈਸਾ ਮੇਰੇ ਕਦੇ ਨਹੀਂ ਪੂਰਾ ਕਰ ਸਕਦਾ। ਆ ਪੈਸੇ ਦੇ ਨਾਲ ਜੈਸਮੀਨ, ਮੈਂ ਦੁਨੀਆ ਦਾ ਕਿਹੜਾ ਇਲਾਜ ਨਹੀਂ ਕਰਾਇਆ। ਨਾ ਤੇਰੇ ਭਾਜੀ 'ਚ ਕਮੀ ਹੈ, ਨਾ ਮੇਰੇ 'ਚ ਕਮੀ ਹੈ, ਪਰ ਰੱਬ ਬੰਨੀਓ ਇਹ ਸੁੱਖ ਮੈਨੂੰ ਹਜੇ ਤੱਕ ਨਸੀਬ ਹੀ ਨਹੀਂ ਹੋਇਆ।
ਦੀਦੀ, ਬੱਚਿਆਂ ਦਾ ਸੁੱਖ ਵੀ ਨਾ ਰੱਬ ਉੱਥੇ ਹੀ ਦਿੰਦਾ ਹੈ ਜਿੱਥੇ ਬੱਚਿਆਂ ਦੀ ਕਦਰ ਹੋਵੇ। ਨਹੀਂ ਤਾਂ ਤੁਹਾਡੇ ਵਰਗਿਆਂ ਦੇ ਘਰ ਬੱਚੇ ਦੇ ਕੇ ਬੱਚਿਆਂ ਦੀ ਬੇਕਦਰੀ ਥੋੜੀ ਕਰਵਾਉਣੀ ਹੈ। ਤੁਹਾਡੇ 'ਚ ਨਾ ਬੜਾ ਗਰੂਰ ਹੈ ਪੈਸੇ ਦਾ। ਚਲੋ ਮੈਨੂੰ ਇੱਕ ਨਾ ਬੱਚਾ ਖਰੀਦ ਕੇ ਦਿਖਾਓ, ਕੌਣ ਆਪਣੇ ਜਿਗਰ ਦਾ ਟੁਕੜਾ ਕਿਸੇ ਨੂੰ ਦਿੰਦਾ ਹੈ? ਦੀਦੀ, ਮੈਂ ਮੰਨਦੀ ਹਾਂ ਕਿ ਅੱਜ ਦੇ ਟਾਈਮ ਤੇ ਨਾ ਪੈਸੇ ਦਾ ਹੋਣਾ ਬਹੁਤ ਜ਼ਰੂਰੀ ਹੈ, ਪਰ ਪੈਸੇ ਦੇ ਨਾਲ ਨਾ ਪਰਿਵਾਰ ਦਾ ਹੋਣਾ ਵੀ ਓਨਾ ਹੀ ਜ਼ਰੂਰੀ ਹੈ।
ਜੈਸਮੀਨ, ਸਹੀ ਕਹਿ ਰਹੀ ਹੈ। ਇਹੋ ਜਿਹੇ ਪੈਸੇ ਨੂੰ ਅੱਗ ਲਾਉਣੀ ਹੈ। ਘਰ ਵਿੱਚ ਦੋ ਜੀ ਨੇ, ਉਹੀ ਲੜ ਲੜ ਮਰੀ ਜਾ ਰਹੇ ਨੇ।
ਦੀਦੀ, ਜਦੋਂ ਭਾਜੀ ਤੁਹਾਡੇ ਨਾਲ ਬਹਿਸ ਕਰਦੇ ਹੁੰਦੇ ਸੀ ਨਾ, ਉਹ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ, ਜੇ ਮੇਰਾ ਪਰਿਵਾਰ ਦੂਰ ਹੈ ਨਾ ਤੇਰੇ ਕਰਕੇ, ਜੇ ਤੁਸੀਂ ਕਿਸੇ ਦਾ ਪਰਿਵਾਰ ਦੂਰ ਰੱਖੋਗੇ ਤੇ ਰੱਬ ਤੁਹਾਡਾ ਪਰਿਵਾਰ ਕਿੱਦਾਂ ਵਸਾ ਦੇਗਾ?
ਜੈਸਮੀਨ, ਤੇਰੇ ਭਾਜੀ ਉਹ ਤਾਂ ਇੰਨਾ ਗਊ ਇਨਸਾਨ ਹੈ, ਉਹਨੇ ਮੇਰੇ ਲਈ ਇੰਨਾ ਕੁਝ ਕੀਤਾ ਹੈ ਕਿ ਉਹਦਾ ਮੈਂ ਕਦੇ ਦੇਣਾ ਵੀ ਨਹੀਂ ਦੇ ਸਕਦੀ। ਜੈਸਮੀਨ, ਮੈਂ ਕੁਆਰੇ ਹੁੰਦੇ ਨਾ ਬਹੁਤ ਗਰੀਬੀ ਦੇਖੀ ਹੈ ਤੇ ਇਹ ਉਹੀ ਬੰਦਾ ਹੈ ਜਿਹਨੇ ਮੈਨੂੰ ਗਰੀਬੀ ਚੋਂ ਚੱਕ ਕੇ ਮਹਿਲਾਂ 'ਚ ਬਿਠਾਤਾ ਹੈ। ਤੇ ਮਹਿਲਾਂ 'ਚ ਬਹਿ ਕੇ ਮੈਂ ਆਪਣੀ ਔਕਾਤ ਭੁੱਲ ਗਈ ਤੇ ਉਸ ਬੰਦੇ ਦੀ ਕਦਰ ਕਰਨੀ ਭੁੱਲ ਗਈ ਜਿਹਨੇ ਮੇਰੀ ਜ਼ਿੰਦਗੀ ਸਵਾਰਤੀ।
ਦੀਦੀ, ਤੁਹਾਡਾ ਵੀ ਕੋਈ ਕਸੂਰ ਨਹੀਂ ਹੈ। ਇਹ ਪੈਸਾ ਨਾ ਚੀਜ਼ ਹੀ ਇੱਦਾਂ ਦੀ ਹੈ ਜਿਹੜਾ ਚੰਗੇ ਭਲੇ ਬੰਦੇ ਦੀ ਬੁੱਧੀ ਭ੍ਰਸ਼ਟ ਕਰ ਦਿੰਦਾ ਹੈ।
ਠੀਕ ਹੈ ਜੈਸਮੀਨ, ਮੇਰੀ ਬੁੱਧੀ ਭ੍ਰਸ਼ਟ ਹੋ ਗਈ ਸੀ, ਪਰ ਹੁਣ ਇਨਸਾਨ ਨੂੰ ਇਨਸਾਨ ਕਿਵੇਂ ਸਮਝਣਾ ਇਹ ਮੈਨੂੰ ਚੰਗੀ ਤਰ੍ਹਾਂ ਸਮਝ ਲੱਗ ਗਈ।
ਦੀਦੀ, ਤੁਸੀਂ ਖੜੇ ਕਿਉਂ ਹੋ ਗਏ ਹੋ? ਬੈਠੋ, ਮੈਂ ਤੁਹਾਡੇ ਵਾਸਤੇ ਠੰਡਾ ਮੰਗਵਾਨੀ ਆ। ਪਾਣੀ ਮੈਂ ਤੁਹਾਨੂੰ ਤਾਂ ਨਹੀਂ ਪੁੱਛਿਆ ਕਿਉਂਕਿ ਸਾਡੇ ਨਾ ਫਿਲਟਰ ਨਹੀਂ ਲੱਗਾ ਹੋਇਆ, ਤੇ ਚਾਹ ਮੈਂ ਤੁਹਾਨੂੰ ਤਾਂ ਨਹੀਂ ਪੁੱਛੀ ਕਿਉਂਕਿ ਮੇਰੇ ਨਾ ਗੈਸ ਚੁੱਲ੍ਹਾ ਨਹੀਂ ਹੈਗਾ।
ਉਹ ਤਾਂ ਜੈਸਮੀਨ ਮੈਂ ਦੇਖ ਹੀ ਲਿਆ ਸੀ, ਤੇਰੇ ਮੁੰਡੇ ਨਾ ਥੱਲੋਂ ਇੱਟਾਂ ਚੱਕ ਕੇ ਲੈ ਕੇ ਆ ਰਹੇ ਸੀ, ਤੇ ਜਦ ਮੈਂ ਇਹਨਾਂ ਨੂੰ ਪੁੱਛਿਆ ਕਿ ਇੱਟਾਂ ਕੀ ਕਰਨੀਆਂ, ਕਿਸੇ ਦੇ ਮਾਰਨੀਆਂ, ਤੇ ਕਹਿੰਦੇ ਨਹੀਂ, ਅਸੀਂ ਉੱਪਰ ਚੁੱਲ੍ਹਾ ਬਣਾਉਣ ਲੱਗੇ ਹਾਂ।
ਚਲੋ ਫਿਰ ਠੀਕ ਹੈ ਦੀਦੀ, ਬੈਠੋ ਦੋ ਮਿੰਟ, ਅੱਜ ਨਾ ਮੈਂ ਤੁਹਾਨੂੰ ਚੁੱਲ੍ਹੇ ਤੇ ਚਾਹ ਬਣਾ ਕੇ ਪਿਆਨੀ ਆ।
ਨਹੀਂ ਜੈਸਮੀਨ, ਅੱਜ ਨਹੀਂ, ਮੈਂ ਫੇਰ ਕਦੇ ਆਉਂਗੀ। ਅੱਜ ਨਾ ਮੈਨੂੰ ਥੋੜੀ ਜਲਦੀ ਹੈ, ਮੈਂ ਕਿਤੇ ਹੋਰ ਵੀ ਜਾਣਾ, ਬਟ ਮੈਂ ਤੈਨੂੰ ਵਾਅਦਾ ਕਰਦੀ ਹਾਂ, ਤੇਰੇ ਚੁੱਲ੍ਹੇ ਦੀ ਚਾਹ ਮੈਂ ਜ਼ਰੂਰ ਪੀ ਕੇ ਜਾਊਂਗੀ। ਇੱਕ ਵਾਰੀ ਹੋਰ ਸੌਰੀ ਪੁੱਤ ਮੇਰੇ ਵੱਲੋਂ। ਮੈਂ ਜਦੋਂ ਜਦੋਂ ਉਹ ਪਲ ਯਾਦ ਕਰਦੀ ਹਾਂ ਨਾ, ਮੈਨੂੰ ਆਪਣੇ ਆਪ ਨੂੰ ਬੜਾ ਰਿਗਰੈਟ ਫੀਲ ਹੁੰਦਾ। ਆ ਲੈ ਪੁੱਤ ਤੇਰੀ ਦੀਵਾਲੀ, ਆ ਲੈ ਪੁੱਤ ਤੇਰੀ ਦੀਵਾਲੀ, ਖੁਸ਼ ਰਹੋ। ਠੀਕ ਹੈ ਜੈਸਮੀਨ, ਹੈਪੀ ਦੀਵਾਲੀ ਤੈਨੂੰ ਵੀ। ਮੈਂ ਚੱਲਦੀ ਹਾਂ ਹੁਣ।
ਅਰਨਵ, ਆ ਲੈ ਆਪਣੀ ਚੀਜ਼ ਤੇ ਉੱਧਰ ਬੈਠ ਕੇ ਖਾ ਲਾ। ਮੰਮੀ, ਇੱਧਰ ਬੈਠੋ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ।
ਹਾਂਜੀ ਪੁੱਤਰ ਜੀ, ਹੁਣ ਤੁਸੀਂ ਬੋਲੋ, ਕੀ ਕਹਿਣਾ ਹੈ?
ਮੰਮੀ, ਆਂਟੀ ਦੇ ਅੰਕਲ ਨੇ ਇੱਕ ਥੱਪੜ ਮਾਰਿਆ ਤੇ ਆਂਟੀ ਬਿਲਕੁਲ ਸਿੱਧੀ ਹੋ ਗਈ।
ਹਾਂ ਆਰਵ, ਤੂੰ ਬਿਲਕੁਲ ਸਹੀ ਕਹਿਣਾ ਪਿਆ। ਆਂਟੀ ਤਾਂ ਦੇਖ ਕਿੱਦਾਂ ਅੱਜ ਗੱਲਾਂ ਕਰਦੀ ਪਈ ਸੀ। ਮੈਨੂੰ ਗੱਲ ਨਹੀਂ ਤੇਰੀ ਸਮਝ ਆਈ, ਤੂੰ ਕਹਿਣਾ ਕੀ ਚਾਹੁੰਦਾ ਹੈ?
ਮੰਮੀ, ਮੈਂ ਇਹ ਕਹਿ ਰਿਹਾ ਸੀ, ਜਦੋਂ ਪਾਣੀ ਸਿਰ ਤੋਂ ਲੰਘ ਜੇ ਤੇ ਆਪਣੀ ਆਈ ਤੇ ਆਣਾ ਹੀ ਪੈਂਦਾ ਹੈ। ਜਿੱਥੋਂ ਤੱਕ ਮੈਂ ਤੁਹਾਨੂੰ ਜਾਣਦਾ, ਜਦੋਂ ਤੁਸੀਂ ਆਪਣੀ ਆਈ ਤੇ ਆਂਦੇ ਹੋ ਨਾ, ਫਿਰ ਤੁਹਾਡੇ ਅੱਗੇ ਕੋਈ ਬੋਲਦਾ ਨਹੀਂ। ਮੰਮੀ, ਜੇ ਆਪਾਂ ਇਸ ਸੋਟੀ ਨਾਲ ਚੁੱਲ੍ਹਾ ਬਣਾ ਸਕਦੇ ਹਾਂ, ਕਿਉਂ ਨਾ ਆਪਾਂ ਇਸ ਸੋਟੀ ਨਾਲ ਬੰਦੇ ਨਾ ਸਿੱਧੇ ਕਰ ਦਈਏ?